ਸੋਚੋ, ਇੱਕ ਬੇਟੀ ਆਪਣੇ ਪਿਤਾ ਨੂੰ ਕਵੇ ਕਿ ਪਾਪਾ, ਮੈਨੂੰ CAKE ਲਿਆ ਦੇਵੋ, ਮੈਂ ਕੱਟ ਲਵਾਂ ਤੇ ਮੈਂ ਥੋੜੀ ਦੇਰ 'ਚ ਮਰਨ ਵਾਲੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਾਣੇ ਮੈਨੂੰ ਹੱਸ ਕੇ ਵਿਦਾ ਕਰੋ। ਸੁਣ ਕੇ ਰੌਂਗਟੇ ਖੜੇ ਹੋਏ ਹਨਾ ਜਿਨ੍ਹਾਂ ਦੇ ਘਰ ਧੀਆਂ ਨੇ। ਇਹ ਹੋਇਆ ਹੈ ਅਸਲ ਦੇ ਵਿੱਚ। ਇੱਕ ਲੜਕੀ ਆਪਣੇ ਪਰਿਵਾਰ ਦੇ ਨਾਲ ਉਸਨੇ CAKE ਕੱਟਿਆ, ਉਸ ਤੋਂ ਬਾਅਦ ਆਪਣੀਆਂ ਅੱਖਾਂ ਬੰਦ ਕਰ ਲਈਆਂ। ਕੀ ਹੋਇਆ ਸੀ ਸਾਰਾ ਕੁਝ, ਕਿਵੇਂ ਸਾਰਾ ਕੁਝ ਵਾਪਰਿਆ, ਕਿਵੇਂ ਉਸ ਲੜਕੀ ਨੇ ਅੱਖਾਂ ਬੰਦ ਕੀਤੀਆਂ, ICU ਦੇ ਵਿੱਚ ਕਿਵੇਂ CAKE ਕੱਟਿਆ, ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇੱਕ ਲੜਕੀ ਜਿਸਨੇ ਆਪਣੇ ਪੂਰੇ ਪਰਿਵਾਰ ਨੂੰ ਰੋਣ ਨਹੀਂ ਦਿੱਤਾ, ਆਪਣੇ ਆਖਰੀ ਸਮੇਂ ਦੇ ਵਿੱਚ ਵੀ ਉਸਨੇ ਕਿਹਾ ਕਿ ਕਿਸੇ ਦੇ ਚਿਹਰੇ ਤੇ ਜੋ ਹੈ ਉਹ ਰੋਣਾ ਨਹੀਂ ਆਉਣਾ ਚਾਹੀਦਾ, ਸਾਰਿਆਂ ਦੇ ਚਿਹਰੇ ਮੈਂ ਹੱਸਦੇ ਹੋਏ ਦੇਖ ਕੇ ਜਾਣਾ ਚਾਹੁੰਦੀ ਹਾਂ। ਮੈਂ ਖੁਦ ਇਹ ਖਬਰ ਜਦੋਂ ਪੜ੍ਹ ਰਹੀ ਹਾਂ, ਮੇਰੇ ਰੌਂਗਟੇ ਖੜੇ ਹੋ ਰਹੇ ਨੇ ਕਿ ਇੱਕ ਲੜਕੀ ਜਿਸ ਦਾ ਨਾਮ ਪ੍ਰਿਯੰਕਾ ਉਰਫ ਪੀਹੂ ਉਸ ਨੂੰ ਪਿਆਰ ਦੇ ਨਾਲ ਕਿਹਾ ਜਾ ਰਿਹਾ ਸੀ, ਰਾਜਸਥਾਨ ਦੀ ਇਹ ਲੜਕੀ ਜਿਸ ਨੂੰ ਕਿ ਦੱਸਿਆ ਜਾ ਰਿਹਾ ਕਿ ਹੱਡੀਆਂ ਦਾ ਕੈਂਸਰ ਹੋ ਗਿਆ ਸੀ, 2023 ਦੇ ਵਿੱਚ ਹੋਇਆ ਸੀ, ਲਗਾਤਾਰ ਇਲਾਜ ਚੱਲ ਰਿਹਾ ਸੀ, ਲੜਕੀ ICU ਦੇ ਵਿੱਚ ਦਾਖਲ ਸੀ ਅਤੇ ਡਾਕਟਰ ਨੇ ਜਵਾਬ ਦਿੱਤਾ ਸੀ ਕਿ ਹੁਣ ਇਹ ਨਹੀਂ ਬਚੇਗੀ ਤੇ ਉਸ ਨੂੰ ਵੀ ਆਪਣੀ ਮੌਤ ਦਾ ਪਤਾ ਲੱਗ ਗਿਆ ਸੀ। ਉਸ ਦਿਨ ਉਸ ਦਾ ਜਨਮ ਦਿਨ ਸੀ ਅਤੇ ਉਸਨੇ ਆਪਣੇ ਪਾਪਾ ਨੂੰ ਕਿਹਾ ਕਿ ਪਾਪਾ, ਮੇਰੀ ਇੱਛਾ ਹੈ ਕਿ ਮੈਂ CAKE ਕੱਟਾਂ। ਪਿਤਾ CAKE ਲੈ ਕੇ ਆਏ, ICU ਦੇ ਵਿੱਚ CAKE ਕੱਟਿਆ ਗਿਆ ਤੇ ਜਿਹੜਾ ਡਾਕਟਰ ਸਟਾਫ ਹੈ ਉਹ ਸਾਰੇ ਭਾਵੁਕ ਹੋ ਗਏ, ਪਰ ਉਸਦੇ ਮੋਹਰੇ ਉਹ ਕਿਸੇ ਨੂੰ ਵੀ ਉਸਨੇ ਆਪਣੇ ਮੋਹਰੇ ਰੋਣ ਨਹੀਂ ਦਿੱਤਾ। ਲੋਕ ਜੋ ਹੈ ਉਹ ICU ਤੋਂ ਬਾਹਰ ਜਾ ਜਾ ਕੇ ਰੋਂਦੇ ਨਜ਼ਰ ਆਏ। ਲੋਕਾਂ ਦੇ ਅੱਖਾਂ ਦੇ ਅੱਥਰੂ ਕੰਟਰੋਲ ਨਹੀਂ ਹੋ ਰਹੇ ਸੀ, ਪਰ ਉਸ ਲੜਕੀ ਨੇ ਆਪਣੇ ਮੋਹਰੇ ਦੱਸਿਆ ਜਾ ਰਿਹਾ ਕਿ ਕਿਸੇ ਨੂੰ ਰੋਣ ਤੱਕ ਨਹੀਂ ਦਿੱਤਾ। ਉਸਨੇ ਕਿਹਾ ਕਿ ਮੈਂ ਹੱਸ ਕੇ ਵਿਦਾ ਲੈਣਾ ਚਾਹੁੰਦੀ ਹਾਂ ਤੇ ਹੱਸ ਕੇ ਹੀ ਉਸਨੇ ਵਿਦਾ ਲਿਆ। ਇਹ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਇਸ ਲੜਕੀ ਦੀ ਬਹਾਦਰੀ ਦੇ ਚਰਚੇ ਹੋਣ ਲੱਗ ਗਏ। ਇਹ ਲੜਕੀ ਸ਼ਾਇਦ ਬਹੁਤ ਹੌਸਲੇ ਵਾਲੀ ਸੀ। ਇਹ ਲੜਕੀ ਸ਼ਾਇਦ ਜਿਉਂਦੀ ਹੁੰਦੀ ਜਾਂ ਇਸ ਨੂੰ ਅਜਿਹੀ ਆਫਤ ਨਾ ਆਈ ਹੁੰਦੀ ਤੇ ਸ਼ਾਇਦ ਇਸਨੇ ਆਪਣੇ ਹੌਸਲੇ ਦੇ ਨਾਲ ਕੀ ਕੁਝ ਕਰ ਲੈਣਾ ਸੀ। ਦੱਸਿਆ ਜਾ ਰਿਹਾ ਕਿ ਇਸ ਦਾ ਵਿਆਹ ਵੀ ਹੋਇਆ ਸੀ ਅਤੇ ਬਹੁਤ ਅੱਛੀ ਜ਼ਿੰਦਗੀ ਵੀ ਬਤੀਤ ਕਰ ਰਹੀ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਹੁਣ ਪੀਹੂ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਹੈ, ਪਰ ਜਿਹੜੀਆਂ ਤਸਵੀਰਾਂ ਵਾਇਰਲ ਹੋਈਆਂ ਨੇ ਉਹ ਬਹੁਤ ਭਾਵੁਕ ਕਰਨ ਵਾਲੀਆਂ ਨੇ ਕਿ ਇੱਕ ਲੜਕੀ ਕਿਵੇਂ ਆਪਣੇ ਮਾਪਿਆਂ ਨੂੰ ਆਖਰੀ ਸਮੇਂ ਦੇ ਵਿੱਚ ਰੋਂਦਾ ਨਹੀਂ ਵੇਖਣਾ ਚਾਹੁੰਦੀ ਸੀ। ਉਹ ਚਾਹੁੰਦੀ ਸੀ ਕਿ ਮੈਂ ਨਹੀਂ ਚਾਹੁੰਦੀ ਕਿ ਮੇਰੇ ਮਾਪੇ ਜਿਹੜਾ ਹੈ ਉਹ ਮੇਰੇ ਜਾਣ ਤੇ ਰੋਣ, ਤੇ ਇਸ ਕਰਕੇ ਸਭ ਨੇ ਬੜੇ ਖੁਸ਼ ਹੋ ਕੇ ਬੜੇ ਚੰਗੇ ਤਰੀਕੇ ਦੇ ਨਾਲ ਸਿਰਫ 27 ਸਾਲ ਦੀ ਲੜਕੀ ਨੂੰ ਵਿਦਾਈ ਦਿੱਤੀ ਹੈ। ਜਿਵੇਂ ਇਹ ਵੀਡੀਓ ਨੂੰ ਦੇਖ ਕੇ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆਇਆ, ਕੀ ਕਹਿਣਾ ਚਾਹੋਗੇ, ਜਰੂਰ ਦੱਸਣਾ।